ਕਈ ਦਿਨਾਂ ਤੋਂ ਲੋਕ ਗਰਮੀ ਨਾਲ ਜੂਝ ਰਹੇ ਸੀ ਅਤੇ ਵੀਰਵਾਰ ਦੀ ਸਵੇਰੇ ਹੋਈ ਬਾਰਿਸ਼ ਨਾਲ ਮੌਸਮ ਠੰਡਾ ਹੋ ਚੁੱਕਿਆ ਹੈ ਤੇ ਲੋਕ ਖੁਸ਼ ਵੀ ਹਨ। ਪਰ ਪਿੰਡ ਖੈਰਾਬਾਦ ਵਿਖੇ ਇਸ ਮੀਂਹ ਨੇ ਆਪਣਾ ਕਹਿਰ ਬਰਸਾਇਆ। ਤੜਕਸਾਰ ਹੋਈ ਬਾਰਿਸ਼ ਕਾਰਨ ਲਵਪ੍ਰੀਤ ਸਿੰਘ ਦੇ ਮਕਾਨ ਦੀ ਛੱਤ ਡਿੱਗਣ ਨਾਲ ਉਹਨਾਂ ਦੇ 5 ਸਾਲਾ ਬੇਟੇ ਗੁਰਫਤਿਹ ਸਿੰਘ ਦੀ ਮੌਤ ਹੋ ਗਈ। ਇਹ ਪਰਿਵਾਰ ਬਹੁਤ ਹੀ ਗਰੀਬ ਹੈ, ਜਿਸ ਨਾਲ ਪਿੰਡ ਵਿੱਚ ਸੋਗ ਦੀ ਲਹਿਰ ਹੈ।
ਅੱਜ ਸਵੇਰੇ ਜਿਹੜਾ ਇਹ ਹਾਦਸਾ ਵਾਪਰਿਆ, ਮੀਂਹ ਦੇ ਕਾਰਨ ਵਾਪਰਿਆ ਤੇ ਇਸ ਪਰਿਵਾਰ ਦੇ ਛੋਟੇ ਛੋਟੇ ਬੱਚੇ ਸੀ, ਦੋ ਗੁੱਡੀਆਂ ਵਾ, ਇੱਕ ਕਾਕਾ ਵਾ, ਦਿਹਾੜੀ ਧੱਪਾ ਕਰਦਾ, ਕਦੀ ਕਲੀ ਵਾਲਿਆਂ ਨਾਲ ਚਲੇ ਗਿਆ, ਕਦੀ ਮਿਸਤਰੀਆਂ ਦੇ ਮਗਰ ਚਲੇ ਗਿਆ। ਤੇ ਮੇਰੀ ਬੇਨਤੀ ਆ ਸਰਪੰਚ ਸਾਹਿਬ ਨੂੰ ਵੀ, ਸੈਕਟਰੀ ਸਾਹਿਬ ਨੂੰ ਵੀ, ਸਰਕਾਰਾਂ ਜਿਹੜੀਆਂ ਨਵੀਆਂ ਆਉਂਦੀਆਂ ਉਹਨਾਂ ਨੂੰ ਵੀ ਬੇਨਤੀ ਆ ਕਿ ਥੋੜ੍ਹਾ ਪਿੰਡਾਂ ਦੇ ਵਿੱਚ ਵੀ ਧਿਆਨ ਰੱਖਿਆ ਜਾਵੇ। ਐਮਐਲਏ ਸਾਹਿਬ ਨੂੰ ਵੀ ਚਾਹੀਦਾ ਵੀ ਹਰ ਪਿੰਡ 'ਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ। ਇਹ ਨਹੀਂ ਆ ਵੀ ਵੋਟਾਂ ਵੇਲੇ ਆਉਣ ਤੇ ਵੋਟਾਂ ਪਵਾ ਕੇ ਗਾਂਹ ਜਾਣ ਤੇ ਪਿੰਡ ਦੀ ਕੋਈ ਬਾਤ ਨਾ ਪੁੱਛੇ।
ਪਿੰਡ ਖੈਰਾਬਾਦ ਤੋਂ ਬੋਲਦੇ ਆ। ਇੱਕ ਗਰੀਬ ਪਰਿਵਾਰ ਦੇ ਵਿੱਚ ਇੱਕ ਨਿੱਕਾ ਜਿਹਾ ਬੱਚਾ ਤੇ ਬਾਕੀ ਪਰਿਵਾਰ ਨੂੰ ਸੱਟਾਂ ਲੱਗੀਆਂ, ਇੱਕ ਪਰਿਵਾਰ ਦੀ ਬੱਚੇ ਦੀ ਮੌਤ ਹੋ ਗਈ ਆ। ਕਿਰਪਾ ਕਰਕੇ ਉਹਨਾਂ ਦੇ ਮਦਦ ਕੀਤੀ ਜਾਵੇ। ਪੰਜਾਬ ਗੌਰਮੈਂਟ ਨੂੰ ਆਪਾਂ ਸਿਫਾਰਿਸ਼ ਕਰਦੇ ਹਾਂ, ਸਿਫਾਰਿਸ਼ ਕਰਦੇ ਹਾਂ ਕਿ ਇਹਨਾਂ ਗਰੀਬਾਂ ਦੀ ਮਦਦ ਕੀਤੀ ਜਾਵੇ।
ਹਾਂਜੀ, ਅਸੀਂ ਗੌਰਮੈਂਟ ਸਰਕਾਰ ਕੋਲ ਇਹ ਮੰਗ ਕਰਦੇ ਹਾਂ, ਗਰੀਬ ਪਰਿਵਾਰ ਦੇ ਬੱਚੇ ਦੀ ਡੈਥ ਹੋ ਗਈ ਛੱਤ ਡਿੱਗਣ ਦੇ ਕਾਰਨ, ਤੇ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਇਹ ਪਿੰਡ ਖੈਰਾਬਾਦ ਜੀ, ਅਜਨਾਲਾ।